ਉਮਰ ਹੱਦ ਛੋਟ ਨਹੀਂ ਮਿਲਣੀ, ਨਾ 55% ਰੱਦ ਹੋਣੀ ਹੈ। ਇਹ ਕੱਲ੍ਹ ਇੱਕ ਮੀਟਿੰਗ ਦੇ ਵਿੱਚ ਕੁਝ ਬੰਦੇ ਜਾ ਕੇ ਮੀਟਿੰਗ ਤੋਂ ਬਾਅਦ ਆ ਕੇ ਬਾਹਰ ਆ ਕੇ ਪ੍ਰਚਾਰ ਕਰਦੇ ਹੈ, ਜਦ ਕਿ ਇੱਕ ਵਿਅਕਤੀ ਜਿਹੜਾ ਬੇਰੁਜ਼ਗਾਰ ਨਹੀਂ ਹੈ, ਕਿਸੇ ਆਪਣੀ ਜਥੇਬੰਦੀ ਦਾ ਹੋਰ ਦਾ ਆਗੂ ਹੈ, ਉਹ ਇਹ ਗੱਲ ਆਪਣੀ ਵੀਡੀਓ ਦੇ ਵਿੱਚ ਕਹਿੰਦਾ ਹੈ। ਕਹਾ ਕੁਝ ਬੇਰੁਜ਼ਗਾਰ ਆਗੂ ਰਹੇ ਨੇ ਆਪਣੇ ਚੈਨਲ ਦੇ ਉੱਤੇ, ਆਪਣੀ ਵੀਡੀਓ ਦੇ ਵਿੱਚ, ਜਿਨ੍ਹਾਂ ਦੀ ਮੰਗ ਸਾਡੇ ਮੁਤਾਬਕ ਪਹਿਲਾਂ ਹੀ 55 ਜਾਂ ਉਮਰ ਹੱਦ ਨਹੀਂ ਹੈ। ਉਹ ਪਿਛਲੇ ਦਿਨਾਂ ਦੇ ਵਿੱਚ ਕਾਫੀ ਇਸ ਗੱਲ ਤੇ ਚਰਚਾ ਹੋਈ ਹੈ। ਜਿਨ੍ਹਾਂ ਲੋਕਾਂ ਨੂੰ ਇਸ ਬਾਰੇ ਪਤਾ ਹੈ, ਜਿਵੇਂ ਕਿ ਇਹਨਾਂ ਨੇ ਮੰਗ ਇਹ ਨਹੀਂ ਰੱਖਣੀ, ਨਾ ਇਸ ਤੇ ਜ਼ੋਰ ਲਾਉਣਾ ਹੈ, ਪਰ ਬਾਹਰ ਆ ਕੇ ਸਰਕਾਰ ਨਾਲ ਮੀਟਿੰਗ ਹੋਈ ਜਾਂ ਨਹੀਂ ਹੋਈ ਪਤਾ ਨਹੀਂ। ਅੰਦਾਜ਼ਾ ਇਹ ਹੈ ਕਿ ਮੀਟਿੰਗ ਨਹੀਂ ਹੋਈ ਹੋਣੀ, ਕਿਉਂਕਿ ਮੀਟਿੰਗ ਦਾ ਦਿਨ ਹੀ ਨਹੀਂ ਸੀ। ਮੀਟਿੰਗ ਰੱਦ ਕਰਕੇ 14 ਤਰੀਕ ਤੇ ਪਾ ਦਿੱਤੀ ਗਈ ਸੀ ਪ੍ਰਸ਼ਾਸਨ ਦੇ ਦੱਸਣ ਮੁਤਾਬਕ। ਚਲੋ ਇਸ ਮਸਲੇ ਨੂੰ ਛੱਡੋ, ਮੀਟਿੰਗ ਹੋਈ ਜਾਂ ਨਹੀਂ ਵੱਖਰਾ ਇਸ਼ੂ ਹੈ, ਪਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਜਿਹੜਾ ਕਿ ਪਿਛਲੇ ਦਿਨਾਂ ਦੇ ਵਿੱਚ ਕਰੀਬ ਡੇਢ ਮਹੀਨੇ ਦੇ ਵਿੱਚ ਤਿੰਨ ਚਾਰ ਮੀਟਿੰਗਾਂ ਬੇਰੁਜ਼ਗਾਰਾਂ ਦੇ ਨਾਲ, ਖਾਸ ਕਰਕੇ ਓਵਰੇਜ ਦੇ ਮੁੱਦੇ ਤੇ ਕਰ ਰਿਹਾ ਹੈ, ਉਹਨੇ ਸਿਹਤ ਵਿਭਾਗ ਦੇ ਵਿੱਚ 270 ਪੋਸਟਾਂ ਮਲਟੀਪਰਪਜ਼ ਹੈਲਥ ਵਰਕਰ ਮੇਲ ਦੇ ਵਿੱਚ ਉਮਰ ਹੱਦ ਛੋਟ ਦੇਣ ਬਾਰੇ ਕਮਿਟਮੈਂਟ ਕੀਤੀ ਹੈ। ਜਦੋਂ ਉਸ ਨੂੰ ਮੁੱਖ ਮੰਤਰੀ ਦੀਆਂ ਉਹ ਵੀਡੀਓ ਵਿਖਾਈਆਂ ਨੇ, ਜਿਹੜੀਆਂ ਵੀਡੀਓਜ਼ ਦੇ ਵਿੱਚ ਮੁੱਖ ਮੰਤਰੀ ਖੁਦ ਕਹਿੰਦਾ ਹੈ ਕਿ ਜਿਹੜੇ ਧਰਨੇ ਲਾਉਂਦੇ ਓਵਰੇਜ ਹੋ ਗਏ, ਅਸੀਂ ਉਹਨਾਂ ਵਾਸਤੇ ਉਮਰ ਹੱਦ ਹੀ ਵਧਾ ਦਿਆਂਗੇ, ਅਸੀਂ ਕਾਨੂੰਨ ਦੇ ਵਿੱਚ ਸੋਧ ਕਰ ਦਿਆਂਗੇ। ਤਾਂ ਜਦੋਂ ਅਸੀਂ ਉਹ ਵੀਡੀਓ ਵਿਖਾਈਆਂ ਨੇ ਤਾਂ ਪਿਛਲੀਆਂ ਪਹਿਲੀ 27 ਅਗਸਤ ਦੀ ਮੀਟਿੰਗ ਦੇ ਵਿੱਚ ਉਹਨਾਂ ਨੇ ਇਹ ਕਿਹਾ, ਸਿਹਤ ਵਿਭਾਗ ਨੂੰ ਕਿਹਾ ਕਿ ਪ੍ਰਪੋਜ਼ਲ ਤਿਆਰ ਕਰਕੇ ਲਿਆਓ, ਪਰਸੋਨਲ ਵਿਭਾਗ ਦੀ ਜਿੱਦਣ ਮੀਟਿੰਗ ਹੁੰਦੀ ਹੈ ਮੈਨੂੰ ਵਿੱਚ ਬੁਲਾਇਆ ਜਾਵੇ, ਮੈਂ ਇਸ ਮਸਲੇ 'ਚ ਖੁਦ ਦਖਲਅੰਦਾਜ਼ੀ ਕਰਕੇ ਉਮਰ ਹੱਦ ਛੋਟ ਦੇਣ ਬਾਰੇ ਸਰਕਾਰ ਦਾ ਜਿਹੜਾ ਐਲਾਨ ਹੈ, ਜਿਹੜਾ ਵਾਅਦਾ ਹੈ, ਉਹ ਪੂਰਾ ਕਰਨਾ ਹੈ। ਸਾਰਾ ਕੁਝ ਇਸ ਤੋਂ ਬਾਅਦ ਦੇ ਵਿੱਚ ਹੋ ਜਾਂਦਾ, ਪ੍ਰੋਸੈਸ ਤਿਆਰ ਹੁੰਦਾ ਹੈ, ਫਾਈਲ ਤਿਆਰ ਹੁੰਦੀ ਹੈ, ਪ੍ਰੋਸੈਸ ਜਾਂ ਚੱਲਦਾ ਹੈ, ਪਰਸੋਨਲ ਕੋਲੇ ਫਾਈਲ ਜਾਂਦੀ ਹੈ, ਵੱਖ-ਵੱਖ ਕਾਨੂੰਨੀ ਵਿਭਾਗ ਕੋਲੇ ਜਾਂਦੀ ਹੈ। ਤਾਂ ਬਾਰ-ਬਾਰ ਹਰਪਾਲ ਸਿੰਘ ਚੀਮਾ ਦੇ ਨਾਲ ਮੀਟਿੰਗਾਂ ਹੁੰਦੀਆਂ ਨੇ, ਰਾਬਤਾ ਬਣਦਾ, ਤਾਂ ਉਹਨਾਂ ਨੇ ਇਸ ਗੱਲ ਦਾ ਭਰੋਸਾ ਦਿੱਤਾ ਹੈ ਕਿ ਤੁਹਾਡਾ ਜਿਹੜਾ ਫਾਈਲ ਦਾ ਕੰਮ ਮੁਕੰਮਲ ਹੋ ਕੇ ਸੀਐਮ ਦੇ ਟੇਬਲ ਤੇ ਚਲੀ ਗਈ ਹੈ। ਬੀਤੇ ਕੁਝ ਦਿਨ ਪਹਿਲਾਂ ਪੈਲ ਨੇੜੇ ਮਲੌਦ ਏਰੀਏ ਦੇ ਵਿੱਚ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਇੱਕ ਪ੍ਰੋਗਰਾਮ ਦੇ ਵਿੱਚ ਆਪਣੇ ਬੇਰੁਜ਼ਗਾਰ ਸਾਥੀ ਮਿਲਦੇ ਹੈ, ਉਹਨਾਂ ਨੇ ਇਸ ਗੱਲ ਦਾ ਵਾਅਦਾ ਕੀਤਾ ਹੈ ਕਿ ਤੁਹਾਡੀ ਫਾਈਲ, ਦੱਸਿਆ ਉਹਨਾਂ ਨੇ ਕਿ ਖੁਦ ਸੀਐਮ ਨੂੰ ਸੌਂਪ ਚੁੱਕੇ ਹੈ। ਹੁਣ ਮੁੱਖ ਮੰਤਰੀ ਉਮਰ ਹੱਦ ਛੋਟ ਦੇਵੇ ਜਾਂ ਨਾ ਦੇਵੇ, ਇਹ ਵੱਖਰਾ ਇਸ਼ੂ ਹੈ, ਜਦ ਕਿ ਖੁਦ ਉਹਨੇ ਕਿਹਾ ਹੋਇਆ ਹੈ ਕਿ ਮੈਂ ਉਮਰ ਹੱਦ ਛੋਟ ਦੇਊਂਗਾ ਉਹਨਾਂ ਬੇਰੁਜ਼ਗਾਰਾਂ ਨੂੰ ਜਿਹੜੇ ਓਵਰੇਜ ਹੋਊਗੀ। ਹਰਪਾਲ ਸਿੰਘ ਚੀਮਾ ਇਸ ਮਸਲੇ ਦੇ ਵਿੱਚ ਇੱਕ ਤਰ੍ਹਾਂ ਦਾ ਮੀਡੀਏਟਰ ਬਣਿਆ ਹੈ, ਇਸ ਮਸਲੇ ਦੇ ਵਿੱਚ ਸਹਿਯੋਗ ਕੀਤਾ ਹੈ, ਸਿਹਤ ਵਿਭਾਗ ਦੇ ਵਿੱਚੋਂ ਪ੍ਰਪੋਜ਼ਲ ਤਿਆਰ ਕਰਵਾਈ ਹੈ।
ਤਾਂ ਜਿਹੜੇ ਸਾਥੀਆਂ ਦੀ ਉਮਰ ਹੱਦ ਮੰਗ ਹੈ ਨਹੀਂ, ਜਿਨ੍ਹਾਂ ਦੀ 55% ਵਾਲੀ ਉਮਰ ਹੱਦ ਜਾਂ 55% ਵਾਲੀ ਮੰਗ ਹੈ ਨਹੀਂ, ਜਿਹੜੇ ਨਹੀਂ ਚਾਹੁੰਦੇ, ਜਿਵੇਂ ਦੀ ਬੇਰੁਜ਼ਗਾਰਾਂ ਦੇ ਵਿੱਚ ਇਮੇਜ ਬਣੀ ਹੈ, ਤਾਂ ਉਹ ਇਸ ਮਸਲੇ ਤੇ ਕੋਈ ਗੱਲ ਕਰਨ, ਬੜੀ ਹਾਸੋਹੀਣੀ ਗੱਲ ਹੈ, ਵਿਚਾਰਨਯੋਗ ਗੱਲ ਹੈ। ਉਸ ਤੋਂ ਵੀ ਅੱਗੇ ਬੇਰੁਜ਼ਗਾਰ ਚਲੋ ਇਸ ਮਸਲੇ ਤੇ ਗੱਲ ਕਰ ਸਕਦੇ ਹੈ, ਇੱਕ ਬਾਹਰਲਾ ਬੰਦਾ ਆ ਕੇ ਜਿਹੜਾ ਪਹਿਲਾਂ ਲੋਕਾਂ ਦੇ ਵਿੱਚ ਇਸ ਗੱਲ ਤੇ ਦੁਬਿਧਾ ਖੜ੍ਹੀ ਕਰਦਾ ਹੈ ਕਿ ਜੀ 75% ਤਾਂ ਸਿੱਧੀ ਭਰਤੀ ਹੋਣੀ ਹੈ, ਸਿੱਧੀ ਪ੍ਰਮੋਸ਼ਨ ਹੋਣੀ ਹੈ, 25% ਸਿੱਧੀ ਭਰਤੀ ਹੋਣੀ ਹੈ, ਭਾਵ ਕਿ ਪ੍ਰਾਇਮਰੀ ਚੋਂ 75% ਤਾਂ ਮਾਸਟਰ ਕੇਡਰ ਦੇ ਵਿੱਚ ਪ੍ਰਮੋਟ ਹੋਣੇ ਹੈ, ਆਉਣ ਵਾਲੇ ਟਾਈਮ ਦੇ ਵਿੱਚ 25% ਸਿੱਧੀ ਭਰਤੀ ਹੋਣੀ ਹੈ। ਇਸ ਮਸਲੇ ਦੇ ਵਿੱਚ ਬਹੁਤ ਵੱਡੀ ਦਰਾੜ ਖੜ੍ਹੀ ਕੀਤੀ ਬੇਰੁਜ਼ਗਾਰਾਂ ਦੇ ਵਿੱਚ। ਕੁਝ ਅਧਿਆਪਕ ਜਥੇਬੰਦੀਆਂ ਤੇ ਦੋਸ਼ ਵੀ ਬੇਰੁਜ਼ਗਾਰਾਂ ਦੇ ਗਰੁੱਪਾਂ ਦੇ ਵਿੱਚ ਲਗਵਾਏ, ਉਸ ਦੀ ਵੀਡੀਓ ਨੇ, ਉਸ ਦੇ ਵਿਚਾਰ ਨੇ। ਕੁਝ ਲੋਕਾਂ ਨੇ ਉਸ ਵਿਅਕਤੀ ਨੂੰ ਫਾਲੋ ਕੀਤਾ ਤੇ ਉਸ ਮੁਤਾਬਕ ਬੇਰੁਜ਼ਗਾਰਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕੀਤਾ ਜਾਂ ਇੱਕ ਤਰ੍ਹਾਂ ਦੀ ਉਹਨਾਂ ਮੁਲਾਜ਼ਮ ਜਥੇਬੰਦੀਆਂ ਦੇ ਨਾਲ ਦੁਸ਼ਮਣੀ ਪੈਦਾ ਕਰਨ ਵਾਲੀ ਗੱਲ ਕੀਤੀ। ਵਾਰ-ਵਾਰ ਬੇਨਤੀ ਕੀਤੀ ਸੀ ਕਿ ਕੁਝ ਸਮਾਂ ਜਰਾਂਦ ਰੱਖੀ ਜਾਵੇ, ਉਹਨਾਂ ਤੋਂ ਇਸ ਗੱਲ ਦਾ ਜਿਹੜਾ ਜਾਣਕਾਰੀ ਲੈ ਲਈ ਜਾਵੇ। ਤਾਂ ਬਾਅਦ ਦੇ ਵਿੱਚ ਇਹ ਗੱਲ ਸਪਸ਼ਟ ਹੋ ਗਈ ਹੈ। ਅਜੇ ਵੀ ਜੇਕਰ ਭੁਲੇਖਾ ਹੈ ਤਾਂ ਜਿਹੜੇ ਸਰਵਿਸ ਰੂਲ ਹੈ ਉਹਨਾਂ ਦੀਆਂ ਕਾਪੀਆਂ ਤੁਹਾਨੂੰ ਸ਼ੇਅਰ ਕਰ ਦਿਆਂਗੇ ਕਿ ਮਾਸਟਰ ਕੇਡਰ ਦੇ ਵਿੱਚ ਭਰਤੀ ਕਿੰਨੀ ਹੋਣੀ ਹੈ ਸਿੱਧੀ, ਪ੍ਰਾਇਮਰੀ ਚੋਂ ਪ੍ਰਮੋਸ਼ਨ ਕਿੰਨੀ ਆਉਣੀ ਹੈ। ਉਹੀ ਵਿਅਕਤੀ ਨਾਲ ਜਾ ਕੇ ਖੜ੍ਹ ਕੇ ਇਹ ਗੱਲ ਆਖਦਾ ਹੈ ਕਿ ਸਰਕਾਰ ਉਮਰ ਹੱਦ ਛੋਟ ਨਹੀਂ ਦੇ ਰਹੀ, ਸਰਕਾਰ 55% ਰੱਦ ਨਹੀਂ ਕਰ ਰਹੀ। ਇਹ ਸਵਾਲ ਤੁਹਾਨੂੰ ਸਾਰੇ ਬੇਰੁਜ਼ਗਾਰ ਸਾਥੀਆਂ ਨੂੰ ਵੀ ਹੈ ਕਿ ਉਹਨਾਂ ਵਿਅਕਤੀਆਂ ਨੂੰ ਕਰੋ ਕਿ ਤੁਸੀਂ ਸਾਡੇ ਇਸ ਮੰਗ ਦਾ ਠੇਕਾ ਨਹੀਂ ਲੈ ਰੱਖਿਆ, ਅਸੀਂ ਬਹੁਤ ਬਿਹਤਰ ਤਰੀਕੇ ਦੇ ਨਾਲ ਇਹ ਮੰਗ ਨੂੰ ਪੁੱਟ ਕਰ ਰਹੇ ਹਾਂ। ਉਮੀਦ ਹੈ ਸਰਕਾਰ ਮੰਨੂਗੀ, ਨਾ ਮੰਨੂਗੀ ਤਾਂ ਘੱਟੋ ਘੱਟ ਮੁੱਖ ਮੰਤਰੀ ਭਗਵੰਤ ਮਾਨ ਆਪਣਾ ਥੁੱਕਿਆ ਚੱਟਣਗੇ, ਜਿਹੜੀ ਗੱਲ ਉਹਨਾਂ ਨੇ ਕਹੀ ਹੈ ਉਸ ਨੂੰ ਵਾਪਸ ਲੈਣਗੇ, ਤਾਂ ਉਹਨਾਂ ਦੀ ਜਿਹੜੀ ਸਥਿਤੀ ਹੈ ਲੋਕਾਂ ਦੇ ਵਿੱਚ ਆਪੇ ਤਰਸਯੋਗ ਹੋਣੀ ਹੈ, ਹਾਸੋਹੀਣੀ ਹੋਣੀ ਹੈ। ਇੱਕ ਕੇਡਰ ਦੇ ਕਿਸੇ ਵਿਅਕਤੀ ਦਾ ਮਨੋਬਲ ਤੋੜਨ ਦਾ ਅਧਿਕਾਰ ਇਹਨਾਂ ਵਿਅਕਤੀਆਂ ਕੋਲ ਕਿੱਥੋਂ ਆਏ, ਉਹ ਵੀ ਦੂਜੇ ਹੋ ਕੇ ਜਿਨ੍ਹਾਂ ਦਾ ਸੰਬੰਧ ਹੀ ਨਹੀਂ ਬਣਦਾ। ਸੋ ਬੇਰੁਜ਼ਗਾਰ ਸਾਥੀਓ, ਤੁਹਾਨੂੰ ਬੇਨਤੀ ਹੈ, ਪਿਛਲੇ ਦਿਨਾਂ ਦੇ ਵਿੱਚ ਵੀ ਤੁਹਾਨੂੰ ਇਸ ਗੱਲ ਤੋਂ ਆਗਾਹ ਕੀਤਾ ਸੀ ਕਿ ਕੁਝ ਲੋਕ ਤੁਹਾਡੇ ਸੰਘਰਸ਼ ਨੂੰ ਤਾਰਪੀਡੋ ਕਰਨਾ ਚਾਹੁੰਦੇ ਆ, ਨਿੱਜੀ ਮਫਾਦਾਂ ਵੱਲ ਲੈ ਕੇ ਜਾਣਾ ਚਾਹੁੰਦੇ ਆ, ਤੁਹਾਡੀਆਂ ਮੰਗਾਂ ਨੂੰ ਬਹਾਨਾ ਬਣਾ ਕੇ ਸਿਰਫ ਇੱਕੋ ਮੰਗ ਤੇ ਫੋਕਸ ਕਰਕੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੋਈ ਜੁਗਾੜ ਐਸਾ ਲੱਗੇ ਕਿ ਇਹਨਾਂ ਸਾਰੀਆਂ ਮੰਗਾਂ ਨੂੰ ਮੁਕਾਬਲੇ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇ 55% ਨੂੰ ਓਵਰੇਜ ਨੂੰ। ਜਦ ਕਿ ਦੁਖਦਾਈ ਗੱਲ ਇਹ ਹੈ ਕਿ ਅੱਜ ਵੀ 45 ਤੇ 50% ਨਾਲ ਬੀਐਡ ਦੇ ਵਿੱਚ ਦਾਖਲੇ ਹੋ ਰਹੇ ਹੈ। ਜਿਹੜੇ 55 ਤੋਂ ਪੀੜਤ ਸਾਥੀ ਹੈ, ਘਰਾਂ ਦੇ ਵਿੱਚ ਬੈਠੇ ਆ, ਧਰਨਿਆਂ 'ਚ ਨਹੀਂ ਆਉਂਦੇ, ਡਰ ਹੈ ਜੇਕਰ ਪੋਸਟਾਂ ਹੁੰਦੀਆਂ ਨੇ ਉਹਨਾਂ ਨੇ ਕੋਈ ਅਜਿਹੀ ਵਿੱਜ ਖੜ੍ਹੀ ਕਰ ਦੇਣੀ ਹੈ ਕੋਰਟ ਦੇ ਵਿੱਚ, ਜਿਹੜੀ ਕਿ ਸਰਕਾਰ ਵੀ ਚਾਹੁੰਦੀ ਹੈ ਕੋਈ ਅਜਿਹਾ ਡਿੱਕਾ ਲੱਗੇ ਕਿ 1158 ਵਾਂਗ ਸਾਡੀ ਭਰਤੀ ਰੁਲ ਜੇ।
ਤਾਂ ਬੇਰੁਜ਼ਗਾਰ ਸਾਂਝਾ ਮੋਰਚਾ ਇਸ ਗੱਲ ਵਾਸਤੇ ਲਗਾਤਾਰ ਯਤਨਸ਼ੀਲ ਹੈ ਕਿ ਕੋਈ ਵੀ ਅਜਿਹੀ ਕਾਨੂੰਨੀ ਅੜਚਣ ਨਾ ਰਹੇ ਭਰਤੀ ਦੇ ਵਿੱਚ, ਜਿਹੜੀ ਸਰਕਾਰ ਜਾਣਬੁੱਝ ਕੇ ਰੱਖਣਾ ਚਾਹੁੰਦੀ ਹੁੰਦੀ ਹੈ ਕਿ ਭਰਤੀ ਕੋਰਟ ਦੇ ਵਿੱਚ ਰੁਲ ਜੇ, ਜਿਵੇਂ 1158 ਦੀ ਰੁਲ ਰਹੀ ਹੈ। ਤੇ ਸਾਰੀਆਂ ਗੱਲਾਂ ਵਿਚਾਰ ਕੇ, ਸਾਰੇ ਜਿਹੜੇ ਕਾਨੂੰਨੀ ਨੁਕਤੇ ਵਿਚਾਰ ਕੇ ਭਰਤੀ ਦਾ ਇਸ਼ਤਿਹਾਰ ਜਲਦੀ ਤੋਂ ਜਲਦੀ ਉੱਪਰ ਤੋਂ ਹੇਠਾਂ ਵੱਲ ਨੂੰ ਦੇਵੇ। 645 ਲੈਕਚਰਰ, ਜਿਹੜਾ ਅਸਿਸਟੈਂਟ ਪ੍ਰੋਫੈਸਰ ਦੀਆਂ ਪੋਸਟਾਂ ਪਹਿਲਾਂ ਦੇਵੇ, ਬਾਅਦ ਦੇ ਵਿੱਚ ਜਿਹੜਾ ਲੈਕਚਰਰ ਦੀਆਂ ਪੋਸਟਾਂ ਦੇਵੇ, ਫਿਰ ਮਾਸਟਰ ਕੇਡਰ ਦੀਆਂ ਪੋਸਟਾਂ ਦੇਵੇ, ਤਾਂ ਜੋ ਸਾਡੇ ਉੱਚ ਯੋਗਤਾ ਵਾਲੇ ਸਾਥੀ ਸਾਡੇ ਉਧਰ ਚਲੇ ਜਾਣ। ਤਾਂ ਜਿਨ੍ਹਾਂ ਦਾ ਉਮਰ ਦੇ ਨਾਲ ਸੰਬੰਧ ਨਹੀਂ ਹੈ, ਜਿਹੜੇ 55 ਤੋਂ ਪੀੜਤ ਨਹੀਂ ਹੈ, ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਇਹਨਾਂ ਪੀੜਤ ਸਾਥੀਆਂ ਨੂੰ ਬਖਸ਼ੋ। ਤੁਸੀਂ ਆਪਣੀਆਂ ਜਿਹੜੀਆਂ ਅੰਦਰੂਨੀ ਤੁਹਾਡੀਆਂ ਭਾਵਨਾਵਾਂ ਨੇ, ਜਿਹੜਾ ਕਿ ਤੁਸੀਂ ਦਿਲੋਂ ਚਾਹੁੰਦੇ ਹੋ, ਜਿਹੜਾ ਕਿ ਤੁਹਾਡਾ ਅੰਦਰਲਾ ਚਾਹੁੰਦਾ ਹੈ, ਤੁਸੀਂ ਉਹ ਕੁਝ ਕਰੋ, ਇਹਨਾਂ ਤੇ ਰਾਜਨੀਤੀ ਨਾ ਕਰੋ। ਕਿਉਂਕਿ ਬੇਰੁਜ਼ਗਾਰ ਸਾਂਝਾ ਮੋਰਚਾ, ਬੇਰੁਜ਼ਗਾਰ ਬੀਐਡ ਯੂਨੀਅਨ ਜਿਹੜੀ ਇਸ ਦਾ ਇੱਕ ਹਿੱਸਾ ਹੈਗੀ, ਪਿਛਲੇ ਸਮੇਂ ਦੇ ਵਿੱਚ ਵੀ 55% ਰੱਦ ਕਰਵਾਈ ਹੈ, ਇਸ ਸਮੇਂ ਦੇ ਵਿੱਚ ਵੀ ਕਰਵਾਈ ਜਾਣੀ ਹੈ, ਆਉਣ ਵਾਲੇ ਸਮੇਂ ਵਿੱਚ ਵੀ। ਤਾਂ ਜਿਹੜੀ ਉਮਰ ਹੱਦ ਛੋਟ ਹੈ, ਉਹ ਯਕੀਨਨ ਇਸ ਮੋਰਚੇ ਵੱਲੋਂ ਲੈ ਲਈ ਜਾਣੀ ਹੈ। ਉਮੀਦ ਹੈ ਕਿ ਜੇਕਰ ਸਰਕਾਰ ਭੱਜਦੀ ਹੈ ਤਾਂ ਉਹ ਸਰਕਾਰ ਤੇ ਥੂ ਥੂ ਹੋਣੀ ਹੈ। ਤੁਹਾਡੇ ਕੋਲੇ ਕੋਈ ਅਧਿਕਾਰ ਨਹੀਂ ਕਿਸੇ ਬੇਰੁਜ਼ਗਾਰਾਂ ਦਾ ਮਨੋਬਲ ਤੋੜਨ ਦਾ। ਸੋ ਉਹਨਾਂ ਨੂੰ ਇਸ ਗੱਲ ਤੇ ਅਗਾਹ ਕੀਤਾ ਜਾਂਦਾ ਹੈ ਕਿ ਆਪਣੀਆਂ ਲਿਮਿਟੇਸ਼ਨ ਦੇ ਵਿੱਚ ਰਹਿਣ, ਆਪਣੀਆਂ ਹੱਦਬੰਦੀਆਂ ਦੇ ਵਿੱਚ ਰਹਿਣ, ਬੇਰੁਜ਼ਗਾਰਾਂ ਦੀਆਂ ਮੰਗਾਂ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਨਾ ਕਰਨ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲੋਂ।